ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਪ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ welcome ਕਰਦੇ ਹਾਂ ਤੁਹਾਡੇ ਆਪਣੇ YouTube channel Dhaliwal family vlog ਦੇ ਵਿੱਚ। ਤੇ ਲਓ ਜੀ, ਆਪਾਂ ਇੱਥੇ ਦੇ ਰਹੇ ਹੈਗੇ ਪਿਆਜ਼ਾਂ ਨੂੰ ਪਾਣੀ, ਤੇ ਮੀਨਿੰਗ ਕਿ ਸਾਰੀ ਸਬਜ਼ੀ ਨੂੰ ਹੀ ਅੱਜ ਆਪਾਂ ਪਾਣੀ ਦੇਵਾਂਗੇ। ਤੇ ਆਪਾਂ ਕਰ ਲਿਆ ਸਵੇਰੇ ਸਵੇਰੇ ਕੰਮ ਸ਼ੁਰੂ। ਅੱਜ ਮੈਂ ਬਹੁਤ ਜ਼ਿਆਦਾ ਕੰਮ ਕਰਨੇ ਨੇ, ਤੇ ਅੱਜ ਕਿਉਂਕਿ ਸੰਡੇ ਦਾ ਦਿਨ ਹੈਗਾ ਆ, ਤਾਂ ਕਰਕੇ। ਲਓ ਜੀ, ਆਪਾਂ ਅੱਜ ਦੇ ਰਹੇ ਹਾਂ ਆਪਣੀ ਸਬਜ਼ੀ ਨੂੰ ਪਾਣੀ ਸਾਰੀ ਨੂੰ। ਇਹ ਆਪਾਂ ਕਿ ਬੰਦ ਗੋਭੀ ਜਿਹੜੀ ਹੈਗੀ ਆ, ਉਹ ਲਾਈ ਹੈਗੀ ਆ, ਕਿਉਂਕਿ ਫੁੱਲ ਗੋਭੀ ਸਾਰੀ ਆਪਣੀ ਖਤਮ ਹੋ ਗਈ ਆ ਆਲਰੇਡੀ। ਤੇ ਆਪਾਂ ਫੁੱਲ ਗੋਭੀ ਵੀ ਥੋੜ੍ਹੀ ਥੋੜ੍ਹੀ ਲਾਈ ਹੋਈ ਆ, ਥੋੜ੍ਹੀ ਜਿਹੀ। ਤੇ ਵਿੱਚ ਹੀ ਆਪਾਂ ਪਿਆਜ਼ ਲਾਏ ਨੇ। ਇੱਧਰ ਵੀ ਆਪਾਂ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਪਿਆਜ਼ ਲਾਏ, ਕਿਉਂਕਿ ਜਿਹੜੀ ਪਿਆਜ਼ਾਂ ਦੀ ਪਨੀਰੀ ਸੀ ਉਹ ਬਹੁਤ ਜ਼ਿਆਦਾ ਛੋਟੀ ਮਿਲੀ ਆਪਾਂ ਨੂੰ, ਜ਼ਿਆਦਾ ਵੱਡੀ ਨਹੀਂ ਮਿਲੀ, ਕਿਉਂਕਿ ਉਹ ਕਹਿੰਦੇ ਕਿ ਵੱਧਦੀ ਨਹੀਂ ਪਈ ਇਹ ਕੋਰੇ ਦਾ ਕਰਕੇ, ਤਾਂ ਕਰਕੇ ਠੰਡ ਦਾ ਕਰਕੇ। ਤੇ ਆਪਾਂ ਚਲੋ ਜਿਹੋ ਜਿਹੀ ਆਪਾਂ ਨੂੰ ਮਿਲੀ, ਆਪਾਂ ਲੈ ਕੇ ਆਏ ਹਾਂ। ਤੇ ਚਲੋ ਥੋੜ੍ਹੀ ਉਹਨਾਂ ਨੇ ਸਸਤੀ ਦੇ ਦਿੱਤੀ, ਤੇ ਕਹਿੰਦੇ ਕਿ ਜੇ ਮੋਟੀ ਹੁੰਦੀ, ਵੈਸੇ ਤਾਂ ਕੋਈ ਵੀ ਪਿਆਜ਼ ਜਿਹੜਾ ਇਸ ਦੇ ਵਿੱਚ ਮਰਿਆ ਨਹੀਂ ਸੀਗਾ ਹੈਗਾ, ਬਹੁਤ ਵਧੀਆ ਪਨੀਰੀ ਸੀਗੀ ਪਿਆਜ਼ਾਂ ਦੀ। ਤੇ ਲਓ ਜੀ, ਆਪਾਂ ਸ਼ਲਗਮ ਜਿਹੜੇ ਹੈਗੇ ਪੱਟ ਲਏ ਕੱਲ੍ਹ, ਤਾਂ ਦੇਖੋ ਉਹਨਾਂ ਦੇ ਪੱਤੇ। ਤੇ ਇਹ ਆਪਾਂ ਜਿਹੜਾ ਸਾਗ ਹੁਣ ਦੁਬਾਰਾ ਤੋਂ ਫੇਰ ਲਾਇਆ ਹੈਗਾ ਆ, ਸਰ੍ਹੋਂ ਜਿਹੜੀ ਦੁਬਾਰਾ ਤੋਂ ਫੇਰ ਲਾਈ ਹੈ, ਇਸ ਦੇ ਵਿੱਚ ਹੀ ਆਪਾਂ ਮੂਲੀਆਂ ਐਂਡ ਸ਼ਲਗਮ ਜਿਹੜੇ ਹੈਗੇ ਨੇ ਹੋਰ ਪਾ ਦਿੱਤੇ ਨੇ। ਤੇ ਆਪਾਂ ਆਲੂ ਵੀ ਹੋਰ ਲਾ ਲਏ ਨੇ, ਕਿਉਂਕਿ ਮੈਂ ਨਾ ਕੱਲ੍ਹ ਥੋੜ੍ਹੇ ਜਿਹੇ ਆਲੂ ਆਪਣੇ ਪੱਟ ਕੇ ਦੇਖੇ, ਬਹੁਤ ਵਧੀਆ ਹੋਏ ਸੀਗੇ ਮੇਰੇ ਆਲੂ। ਤੇ ਦੇਖੋ ਜੀ ਆਪਣਾ ਧਨੀਆ, ਤੇ ਇਹ ਪਤਾ ਨਹੀਂ ਆਲੂਆਂ ਦੇ ਬੂਟੇ ਨੂੰ ਕੀ ਹੋ ਗਿਆ, ਇਹ ਸੁੱਕਣਾ ਸ਼ੁਰੂ ਹੋ ਗਿਆ, ਪਤਾ ਨਹੀਂ ਕੀ ਹੋ ਗਿਆ ਇਹਨੂੰ ਇੱਕ ਸਾਈਡ ਤੋਂ। ਤੇ ਦੇਖੋ ਜੀ ਆਪਣਾ ਹਰਾ ਹਰਾ ਗ੍ਰੀਨ ਗ੍ਰੀਨ ਧਨੀਆ। ਹਾਂਜੀ, ਮੈਂ ਤੇ ਅਜੂਨੀ, ਇੰਨੀ ਜ਼ਿਆਦਾ ਠੰਡ ਆ ਤੇ ਅਜੂਨੀ ਸਾਰੇ ਕੱਪੜੇ ਕੁੱਪੜੇ ਲਾਹ ਕੇ ਤੁਰੀ ਫਿਰਦੀ ਆ। ਇਹ ਬਿਲਕੁਲ ਵੀ ਕੋਈ ਕੱਪੜਾ ਨਹੀਂ ਪਾਉਂਦੀ ਹੈਗੀ। ਆਪਾਂ ਜੀ ਜਿਹੜੇ ਆਪਣੇ ਪਿਆਜ਼ ਨੇ, ਇਹਨਾਂ ਦੇ ਵਿੱਚ ਆਪਾਂ ਕੋਈ ਵੀ ਜਿਹੜੀ ਹੈਗੀ ਆ, ਜਿਹੜੀ ਕੋਈ ਵੀ ਰੇਹ ਆ ਹੈ ਨਾ, ਆਪਾਂ ਨਹੀਂ ਯੂਜ ਕਰਦੇ ਹੈਗੇ। ਆਪਾਂ ਇਹੀ ਜਿਹੜੇ ਪੱਤੇ ਨੇ ਸਬਜ਼ੀਆਂ ਦੇ ਹੈ ਨਾ, ਜਾਂ ਜਿਸ ਤਰ੍ਹਾਂ ਲਾ ਲਓ ਹੋਰ ਆਪਣੇ ਸ਼ਲਗਮਾਂ ਵਗੈਰਾ ਦੇ, ਜਾਂ ਇਸ ਤਰ੍ਹਾਂ ਪਿਆਜ਼ ਆਲੂ ਵਗੈਰਾ ਦੇ ਜਿਹੜੇ ਛਿਲਕੇ ਨੇ ਹੈ ਨਾ, ਆਪਾਂ ਉਹੀ ਯੂਜ਼ ਕਰਦੇ ਨੇ। ਦੇਖ ਲਓ, ਮੈਂ ਸਾਰੀ ਸਬਜ਼ੀ ਦੇ ਵਿੱਚ ਕਿ ਮੈਨੂੰ 3 ਮਹੀਨੇ ਹੋ ਗਏ ਨੇ, 4 ਮਹੀਨੇ ਹੋ ਗਏ ਨੇ, ਮੈਂ ਕੋਈ ਸਬਜ਼ੀ ਦੇ ਵਿੱਚ ਰੇਹ ਨਹੀਂ ਕੀਤੀ, ਕੋਈ ਸਪਰੇਅ ਨਹੀਂ ਕੀਤੀ ਹੈਗੀ। ਤੇ ਆਪਾਂ ਬਸ ਇਸੇ ਦੇ ਸਹਾਰੇ ਜਿਹੜੀ ਆਪਣੀ ਸਬਜ਼ੀ ਆ ਬਹੁਤ ਵਧੀਆ ਹੋ ਰਹੀ ਆ। ਆਪਾਂ ਬਿਲਕੁਲ ਵੀ ਕੁਛ ਵੀ ਨਹੀਂ ਯੂਜ਼ ਕੀਤਾ ਹੈਗਾ, ਕੋਈ ਸਪਰੇਅ ਨਹੀਂ, ਕੋਈ ਰੇਹ ਨਹੀਂ ਕੀਤੀ ਹੈਗੀ।
ਤੇ ਦੇਖੋ ਕਿੰਨੀ ਵਧੀਆ ਹੈਗੀ ਆਪਣੀ ਸਾਰੀ ਸਬਜ਼ੀ। ਤੇ ਦੇਖੋ ਜੀ ਟਮਾਟਰਾਂ ਦੇ ਬੂਟੇ, ਟਮਾਟਰਾਂ ਦਾ ਬੂਟਾ। ਤੇ ਆਪਣੇ ਜਿਹੜੇ ਆਪਾਂ ਪਹਿਲਾਂ ਲਾਏ ਸੀਗੇ ਆਲੂ, ਉਹ ਵਾਲੇ ਨੇ। ਤੇ ਆਪਾਂ ਦੇਣ ਲੱਗੇ ਜੀ ਪਾਣੀ। ਅੱਜ ਮੈਂ ਨਾਲ ਹੀ ਕਾਫੀ ਜ਼ਿਆਦਾ ਕੰਮ ਜਿਹੜੇ ਹੈਗੇ ਸੀ ਆਪਣੇ ਸ਼ੁਰੂ ਕਰ ਲਏ। ਕੰਮ ਜਿਹੜਾ ਹੈਗਾ ਆਪਣਾ ਮੋਸਟਲੀ ਸਾਰਾ ਹੀ ਖਤਮ ਹੋ ਗਿਆ, ਬਸ ਬਰਤਨ ਸਾਫ਼ ਕਰਨ ਵਾਲੇ ਰਹਿੰਦੇ ਨੇ। ਤੇ ਹੁਣ ਜੀ ਆਪਾਂ ਕਿ ਅੱਜ ਸੰਡੇ ਹੈਗਾ ਆ, ਸੰਡੇ ਦਾ ਕਰਕੇ ਆਪਾਂ ਕਿ ਜਿਹੜਾ ਦੁਪਹਿਰ ਵੇਲੇ ਆਪਾਂ ਕਿ ਆਪਣੇ ਗੁਰਬਾਣੀ ਦਾ ਪਾਠ ਚੱਲਣਾ ਸੀਗਾ ਘਰੇ, ਤੇ ਤਾਂ ਕਰਕੇ ਆਪਾਂ ਪਹਿਲਾਂ ਹੀ ਜਿਹੜੀ ਸਬਜ਼ੀ ਵਗੈਰਾ ਮੈਂ ਕਿਹਾ ਬਣਾ ਕੇ ਰੱਖ ਲਈਏ 12 ਵਜੇ ਤੋਂ ਪਹਿਲਾਂ ਪਹਿਲਾਂ। ਇੱਥੇ ਮੈਂ ਧਰੇ ਹੋਏ ਨੇ ਸ਼ਲਗਮ। ਤੇ ਜਿਹੜੇ ਸ਼ਲਗਮ ਨੇ ਉਹ ਆਪਣੇ ਰਿੱਝਦੇ ਪਏ ਨੇ। ਮੈਂ ਨਾ ਪਾਲਕ ਜਿਹੜੀ ਹੈਗੀ ਸੀ ਉਹ ਪਹਿਲਾਂ ਕੱਟ ਕੇ ਲਿਆਈ ਸੀਗੀ ਬਾਹਰੋਂ ਪਾਣੀ ਦੇਣ ਤੋਂ ਪਹਿਲਾਂ ਹੀ। ਤੇ ਉਸ ਨੂੰ ਨਾ ਮੈਂ ਨਾ ਗਰਮ ਪਾਣੀ ਦੇ ਵਿੱਚ ਨਾ ਥੋੜ੍ਹਾ ਧੋਤਾ ਸੀਗਾ, ਕਿਉਂਕਿ ਉਹ ਨਾ ਪੱਤੇ ਵਗੈਰਾ ਜਿਹੜੇ ਉਹ ਟਾਹਲੀ ਦੇ ਨੇ ਨਾ, ਉਹ ਉੱਪਰ ਡਿੱਗ ਜਾਂਦੇ ਨੇ, ਫਿਰ ਉਹਨਾਂ ਨਾਲ ਨਾ ਡਸਟਿੰਗ ਕਾਫੀ ਜ਼ਿਆਦਾ ਸੀਗੀ ਪਾਲਕ ਦੇ ਉੱਪਰ। ਤੇ ਮੈਂ ਕਿਹਾ ਕਿ ਚਲੋ ਆਪਾਂ ਸ਼ਲਗਮਾਂ ਦੇ ਵਿੱਚ ਮੈਂ ਨਾ ਮੋਟੀ ਮੋਟੀ ਪਾਲਕ ਕੱਟ ਕੇ ਪਾ ਦਿੰਦੀ ਹੁੰਦੀ ਹਾਂ, ਨਾਲ ਹੀ ਮੇਥੇ ਤੇ ਨਾਲ ਹੀ ਮੈਂ ਧਨੀਆ ਪਾ ਦਿੰਦੀ ਹੁੰਦੀ ਹਾਂ, ਤੇ ਬਹੁਤ ਜ਼ਿਆਦਾ ਸਵਾਦ ਬਣਦੇ ਨੇ। ਪਿਛਲੀ ਵਾਰ ਤੁਹਾਡੇ ਨਾਲ ਮੈਂ ਰੈਸਪੀ ਜਿਹੜੀ ਆ ਉਹ ਵੀ ਮੈਂ ਸ਼ਲਗਮ ਬਣਾਏ ਸੀਗੇ, ਮੈਂ ਸ਼ੇਅਰ ਨਹੀਂ ਕਰ ਪਾਈ। ਤੇ ਇਸ ਵਾਰ ਵੀ ਕਿ ਮੈਂ ਉਹ ਵੀ ਚੁੱਲ੍ਹੇ ਦੇ ਉੱਪਰ ਰੱਖ ਦਿੱਤੇ ਸੀਗੇ ਬਣਨੇ, ਤੇ ਫਿਰ ਮੈਂ ਕਿਹਾ ਕਿ ਚਲੋ ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕਰ ਹੀ ਲੈਂਦੀ ਹਾਂ। ਤੇ ਆਪਾਂ ਬਣਾਵਾਂਗੇ ਜੀ ਘੋਟੇ ਵਾਲੇ ਸ਼ਲਗਮ, ਕਿ ਜਿਹੜੇ ਸਾਗ ਤਰ੍ਹਾਂ ਬਣਦੇ ਨੇ, ਉਹ ਵਾਲੇ ਆਪਾਂ ਬਣਾਵਾਂਗੇ ਸ਼ਲਗਮ। ਤੇ ਬਹੁਤ ਜ਼ਿਆਦਾ ਸਵਾਦ ਬਣੇ ਨੇ, ਇੰਨੇ ਜ਼ਿਆਦਾ, ਬਹੁਤ ਹੀ ਜ਼ਿਆਦਾ ਸਵਾਦ ਸੀਗੇ। ਤੇ ਹੁਣ ਤਾਂ ਆਪਣੀ ਸਬਜ਼ੀ ਖਤਮ ਹੋ ਗਈ, ਕਿਉਂਕਿ ਆਪਾਂ 2 ਦਿਨ ਹੀ ਲੰਘਾਏ ਸਬਜ਼ੀ ਦੇ ਨਾਲ, ਤੇ ਸ਼ਲਗਮਾਂ ਦੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣੀ। ਤੇ ਅਜੂਨੀ ਨੇ ਵੀ ਖਾਧੀ, ਮੈਂ ਵੀ ਖਾਧੀ। ਤੇ ਅਸੀਂ ਵਿੱਚ ਮੱਕੀ ਦੀ ਰੋਟੀ ਲਾ ਲੈਂਦੇ ਸੀਗੇ ਤੇ ਵਿੱਚ ਹੀ ਅਸੀਂ ਕਣਕ ਦੀ ਰੋਟੀ ਲਾ ਲਈ ਸੀਗੀ। ਤੇ ਜੀ ਜਿਹੜੇ ਮੇਰੇ ਚੈਨਲ ਤੇ ਫਸਟ ਟਾਈਮ ਨੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਤੁਸੀਂ ਸਾਰੇ ਜਾਣੇ ਨਾ ਵੀਡੀਓ ਦੇਖ ਲੈਂਦੇ ਆ, ਬਟ ਲਾਈਕ ਕਿਉਂ ਨਹੀਂ ਕਰਦੇ? ਤੁਹਾਡੇ ਇੱਕ ਲਾਈਕ ਨਾਲ ਕੀ ਹੋ ਜਾਊਗਾ ਜੇ ਤੁਸੀਂ ਵੀਡੀਓ ਨੂੰ ਲਾਈਕ ਕਰ ਦੋਗੇ ਤਾਂ? ਇੰਨੇ ਜਾਣੇ ਦੇਖਦੇ ਨੇ ਮੇਰੀ ਵੀਡੀਓ ਨੂੰ ਤੇ ਤੁਸੀਂ ਲਾਈਕ ਕਰ ਦਿਆ ਕਰੋ। ਤੁਹਾਡਾ ਕਿਹੜਾ ਅੰਗੂਠਾ ਘਸਣ ਲੱਗਾ ਆ ਜਾਂ ਕਿਹੜਾ ਉਂਗਲੀ ਦਾ ਮਾਸ ਘਸਣ ਲੱਗਾ ਆ, ਜੇ ਤੁਸੀਂ ਇੱਕ ਵਾਰੀ ਲਾਈਕ ਕਰ ਦੋਗੇ ਮੇਰੀ ਵੀਡੀਓ ਨੂੰ?
ਸੱਚੀ ਜਿਹੜੇ ਮੇਰੇ ਵੀਡੀਓ ਦੇਖਦੇ ਨਾ, ਹੈ ਨਾ, ਉਹ ਮੈਨੂੰ ਕਹਿੰਦੇ ਵੀ ਹੁੰਦੇ ਕਿ ਅਸੀਂ ਤੇਰੀ ਵੀਡੀਓ ਦੇਖਦੇ ਹਾਂ। ਮੈਂ ਕਿਹਾ, ਬਟ ਤੁਸੀਂ ਲਾਈਕ ਤਾਂ ਕਰਦੇ ਨਹੀਂ। <laughs> ਮੈਂ ਤਾਂ ਮੂੰਹ ਤੇ ਕਹਿ ਦਿੰਦੀ ਹੁੰਦੀ ਹਰ ਇੱਕ ਦੇ। ਹੋਰ ਜੀ। ਤੇ ਲਓ ਜੀ, ਆਪਣੇ ਜਿਹੜੇ ਹੈਗੇ ਸੀ ਪਾਲਕ, ਉਹ ਵੀ ਆਪਾਂ ਕੱਟ ਲਈ ਸਾਰੀ, ਮੇਥੀ ਵੀ ਵਿੱਚ ਕੱਟ ਲਈ ਹੈਗੀ ਆ। ਤੇ ਉਹ ਜੀ ਮੈਂ ਪਾਏ ਹੈਗੇ ਆਪਣੇ ਜਿਹੜੇ ਪੌਣੇ ਹੁੰਦੇ ਨੇ, ਉਹਨਾਂ ਨੂੰ ਧੋ ਕੇ ਸੁੱਕਣੇ ਪਾਇਆ ਹੈਗਾ ਆ। ਤੇ ਉੱਧਰ ਅਜੂਨੀ ਦੇਖਦੀ ਪਈ ਆ ਜੀ ਕਾਰਟੂਨ, ਇਹ ਕਾਰਟੂਨ ਦੇਖਦੀ ਪਈ ਸੀਗੀ। ਵਿੱਚ ਹੀ ਇਹ ਕਾਰਟੂਨ ਦੇਖੀ ਜਾਂਦੀ ਸੀਗੀ ਤੇ ਵਿੱਚ ਬਸ ਜਿੱਧਰ ਨੂੰ ਮੈਂ ਜਾਂਦੀ ਸੀਗੀ, ਉੱਧਰ ਉੱਧਰ ਨੂੰ ਇਹ ਤੁਰੀ ਜਾਂਦੀ ਸੀਗੀ। ਜਿਹੜਾ ਵੀ ਕੰਮ ਕਰਦੀ ਸੀਗੀ, ਹੈ ਨਾ, ਤੇ ਨਾਲ ਹੀ ਕਰਨ ਲੱਗ ਪੈਂਦੀ ਹੈਗੀ ਆ। ਜੇ ਮੈਂ ਕੁਛ ਵੀ ਕਰਦੀ ਹਾਂ, ਹੈ ਨਾ, ਫਿਰ ਬਾਹਰ ਅੰਦਰ ਨਾਲ ਨਾਲ ਤੁਰੀ ਫਿਰਦੀ ਆ। ਤੇ ਹੁਣ ਲਓ ਜੀ, ਆਪਾਂ ਬੇਸਿਕ ਜਿਹੇ ਜਿਹੜੇ ਮਸਾਲੇ ਨੇ, ਉਹ ਆਪਣੀ ਸਬਜ਼ੀ ਦੇ ਵਿੱਚ ਆਪਾਂ ਪਾਵਾਂਗੇ। ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਹਲਦੀ। ਤੇ ਹਲਦੀ ਵੈਸੇ ਮੈਨੂੰ ਨਾ ਥੋੜ੍ਹੀ ਜਿਹੀ ਲੱਗਦੀ ਪਈ ਸੀ ਤੇ ਮੈਂ ਕਿਹਾ ਕਿ ਚਲੋ ਸਾਰੀ ਹੀ ਪਾ ਦਿੰਦੇ ਹੈਗੇ ਆ, ਤੇ ਚਲੋ ਥੋੜ੍ਹੀ ਜਿਹੀ ਵੱਧ ਹੋ ਜੂਗੀ, ਬਟ ਨਹੀਂ ਵੀ ਉਹ ਠੀਕ ਜਿਹੀ ਹੋਈ। ਤੇ ਲਓ ਜੀ, ਨਾਲ ਹੀ ਆਪਾਂ ਪਾ ਦਿੱਤਾ ਨਮਕ, ਸਾਲਟ, ਲੂਣ। ਤੇ ਆਪਾਂ ਪਾਵਾਂਗੇ ਜੀ ਰੈੱਡ ਮਿਰਚਾਂ ਪੀਸੀਆਂ ਹੋਈਆਂ, ਕਿਉਂਕਿ ਗ੍ਰੀਨ ਮਿਰਚਾਂ ਫਿਰ ਮੈਂ ਪਾ ਨਹੀਂ ਸਕਦੀ ਅਜੂਨੀ ਦਾ ਕਰਕੇ। ਤੇ ਅਜੂਨੀ ਤੇ ਲਓ ਜੀ, ਹੁਣ ਆਪਾਂ ਪਾ ਕੇ ਆਉਂਦੇ ਹੈਗੇ ਆ ਇਹ ਸਾਰਾ ਕੁਛ ਸ਼ਲਗਮਾਂ ਦੇ ਵਿੱਚ। ਤੇ ਤੁਸੀਂ ਜੁੜੇ ਰਹੋ ਜੀ ਮੇਰੇ ਵਲੌਗ ਦੇ ਨਾਲ ਇੱਦਾਂ ਹੀ। ਤੇ ਲਓ ਜੀ, ਆਪਾਂ ਇੱਥੇ ਪਾ ਦਈਏ ਨਾਲ ਹੀ ਪਿਆਜ਼, ਇੱਕ ਪਿਆਜ਼ ਪਾ ਦਾਂਗੇ ਤੇ ਇੱਕ ਜਾਂ ਦੋ ਪਿਆਜ਼ ਤੁਸੀਂ ਪਾ ਸਕਦੇ ਆ ਵਿੱਚ ਹੀ। ਬਹੁਤ ਜ਼ਿਆਦਾ ਸਵਾਦ ਸਬਜ਼ੀ ਬਣਦੀ ਹੈ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖੋ। ਵੈਸੇ ਤਾਂ ਇੱਧਰ ਕੀ ਭੁੰਨਵੀਂ ਸਬਜ਼ੀ ਖਾਂਦੇ ਨੇ, ਹੈ ਨਾ, ਆਹ ਮੇਰਾ ਸਹੁਰੇ ਪਰਿਵਾਰ ਦੇ ਵਿੱਚ ਭੁੰਨਵੀਂ ਸਬਜ਼ੀ ਖਾਂਦੇ ਹੁੰਦੇ ਸੀਗੇ ਪਹਿਲਾਂ, ਪਾਪਾ ਵੀ ਤੇ ਕੁਲਦੀਪ ਵੀ। ਤੇ ਬਟ ਜੀ ਹੁਣ ਅਸੀਂ ਦੋਨੇ ਮਾਵਾਂ ਧੀਆਂ ਰਹਿੰਦੀਆਂ ਆ, ਤੇ ਤਾਂ ਕਰਕੇ ਅਸੀਂ ਜੀ ਖਾਂਦੇ ਹੈਗੇ ਆ ਘੋਟੇ ਵਾਲੇ, ਜਿਸ ਤਰ੍ਹਾਂ ਘੋਟੇ ਵਾਲੇ ਜਿਹੜੇ ਸ਼ਲਗਮ ਆ, ਮੈਨੂੰ ਉਹ ਜ਼ਿਆਦਾ ਟੇਸਟੀ ਲੱਗਦੇ ਆ। ਤੇ ਜਿਹੜੇ ਦੂਸਰੇ ਆ, ਉਹਨਾਂ ਦੇ ਵਿੱਚ ਫਿਰ ਆਲੂ ਪਾ ਕੇ ਬਣਾਉਣਾ ਪੈਂਦਾ ਆ ਉਹਨਾਂ ਨੂੰ, ਹੈ ਨਾ। ਤੇ ਜੇ ਲਾ ਲਓ ਵੈਸੇ ਬਣਾਈਦੇ, ਵੈਸੇ ਉਹਨਾਂ ਦੇ ਵਿੱਚ ਨਾ ਕਸੈਲ ਕਸੈਲ ਜਿਹੀ ਰਹਿੰਦੀ ਹੈਗੀ ਆ, ਤੇ ਤਾਂ ਕਰਕੇ ਮੈਨੂੰ ਨਾ ਉਹ ਜ਼ਿਆਦਾ ਟੇਸਟ ਨਹੀਂ ਲੱਗਦੇ ਹੈਗੇ। ਤੇ ਮੈਂ ਤੇ ਇਸ ਤਰ੍ਹਾਂ ਹੀ ਬਣਾਉਂਦੀ ਹਾਂ ਹਮੇਸ਼ਾ, ਤੇ ਮੈਨੂੰ ਬਹੁਤ ਸਵਾਦ ਲੱਗਦੇ ਨੇ ਸ਼ਲਗਮ। ਮੈਂ ਤਾਂ ਕੱਚੇ ਵੀ ਬਹੁਤ ਜ਼ਿਆਦਾ ਖਾਂਦੀ ਹਾਂ। ਤੇ ਲਓ ਜੀ, ਹੁਣ ਆਪਣੇ ਜਿਹੜੇ ਸ਼ਲਗਮ ਨੇ ਗੜਬੜ ਗੜਬੜ ਰਿੱਝਦੇ ਪਏ ਨੇ। ਤੇ ਲਓ ਜੀ, ਇਹਨਾਂ ਦੇ ਵਿੱਚ ਪਾ ਦੇਵਾਂਗੇ ਆਪਾਂ ਸਾਰੇ ਮਸਾਲੇ ਜਿਹੜੇ ਲੈ ਕੇ ਆਪਾਂ ਆਏ ਸੀਗੇ ਰਸੋਈ ਦੇ ਵਿੱਚੋਂ। ਤੇ ਨਹੀਂ ਜੀ, ਜਿਹੜੀ ਆਹ ਹਲਦੀ ਸੀਗੀ, ਉਹ ਵੇਖਣ ਨੂੰ ਜ਼ਿਆਦਾ ਲੱਗਦੀ ਪਈ ਸੀਗੀ, ਬਟ ਹੈਗੀ ਬਹੁਤ ਘੱਟ ਆ। ਤੇ ਇਹ ਲਓ ਜੀ, ਆਪਾਂ ਪਾਲਕ ਐਂਡ ਪਿਆਜ਼ ਵੀ ਜਿਹੜੇ ਹੈਗੇ ਨੇ, ਗੰਢੇ, ਉਹਨਾਂ ਨੂੰ ਵਿੱਚ ਪਾ ਦਈਏ।
ਜੀ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਤੇ ਮੈਂ ਨਾ ਕਿ ਇਹ ਜਿਹੜੀ ਮੇਰੀ ਵੀਡੀਓ ਆ ਹੈ ਨਾ, ਇਹ ਹੈਗੀ ਆ ਸੰਡੇ ਦੀ ਮੇਰੀ ਵੀਡੀਓ ਹੈਗੀ ਆ। ਤੇ ਮੈਂ ਨਾ ਜਲਦੀ ਜਲਦੀ ਕੰਮ ਕਰਦੀ ਪਈ ਸੀ। ਅਜੇ ਮੇਰਾ ਦੁੱਧ ਵੀ ਲੈ ਕੇ ਆਉਣ ਵਾਲਾ ਹੈਗਾ ਆ, ਤੇ ਦੁੱਧ ਅਜੇ ਲੈ ਕੇ ਨਹੀਂ ਅਸੀਂ ਆਏ ਹੈਗੇ। ਤੇ ਇੱਥੇ ਪਾਣੀ ਜਿਹੜਾ ਹੈਗਾ ਸੀਗਾ ਨਾ, ਉਹ ਅੱਧੇ ਪਿਆਜ਼ਾਂ ਨੂੰ ਆ ਗਿਆ ਸੀ ਤੇ ਅੱਧਿਆਂ ਨੂੰ ਨਾ ਉੱਧਰ ਵਾਲੀ ਸਾਈਡ 'ਤੇ ਨਾ ਥੋੜ੍ਹੀ ਜਿਹੀ ਜਗ੍ਹਾ ਉੱਚੀ ਸੀਗੀ ਤੇ ਪਾਣੀ ਤਾਂਹ ਨੂੰ ਚੜ੍ਹਦਾ ਨਹੀਂ ਸੀ ਪਿਆ। ਤੇ ਮੈਂ ਕਿਹਾ ਕਿ ਚਲੋ ਪਾਈਪ ਜਿਹੜੀ ਨਾ ਆਪਾਂ ਅੱਗੇ ਮੂਹਰੇ ਕਰ ਦਿੰਦੇ ਹੈਗੇ ਆ, ਤੇ ਬਟ ਲੰਘਣ ਨੂੰ ਨਾ ਜਗ੍ਹਾ ਬਿਲਕੁਲ ਨਹੀਂ ਸੀ ਬਚੀ। ਤੇ ਫਿਰ ਜੀ ਆਪਾਂ ਮਾਰੀ ਛਾਲ ਤੇ ਚਲੇ ਗਏ ਦੂਸਰੀ ਸਾਈਡ 'ਤੇ। ਤੇ ਦੂਸਰੀ ਸਾਈਡ 'ਤੇ ਜਾ ਕੇ ਤੇ ਫਿਰ ਆਪਾਂ ਜੀ ਸਾਰੇ ਪਿਆਜ਼ਾਂ ਨੂੰ ਪਾਣੀ ਜਿਹੜਾ ਸੀਗਾ ਉਹ ਲਗਾ ਆਏ। ਤੇ ਹੁਣ ਜੀ ਆਪਣੇ ਤਾਂ ਵੈਸੇ ਪਿਆਜ਼ ਜੇ ਹੁਣ 3 ਦਿਨ ਹੋ ਗਏ ਨੇ ਤੇ ਪਿਆਜ਼ ਤੁਰ ਗਏ ਨੇ ਪੂਰੇ ਵੀ ਤੁਰ ਪਏ ਨੇ ਤੇ ਪੂਰੇ ਵਧੀਆ ਨੇ। ਤੇ ਚਲੋ ਅੱਗੇ ਅੱਗੇ ਦੇਖਦੇ ਹਾਂ ਕੀ ਹੁੰਦਾ ਆ। ਤੇ ਲਓ ਜੀ, ਇੱਥੇ ਆਪਾਂ ਨਾ ਕਿ ਮੈਂ ਨਾ ਆਲੂ ਦੇ ਬੂਟੇ ਦੇ ਉੱਪਰ ਚੜ੍ਹ ਗਈ, ਮੇਰੇ ਪੈਰ ਥੱਲੇ ਆ ਗਿਆ ਤੇ ਆਲੂ ਦਾ ਬੂਟਾ ਜਿਹੜਾ ਸੀਗਾ ਹੋ ਗਿਆ ਟੁੱਟ। ਤੇ ਲਓ ਜੀ, ਆਪਾਂ ਕਿਹਾ ਕਿ ਚਲੋ ਆਲੂ ਜਿਹੜੇ ਹੈਗੇ ਨਾ ਕੱਢ ਹੀ ਲੈਂਦੇ ਹਾਂ। ਤੇ ਵੇਖੋ ਕਿੱਡੇ ਮੋਟੇ ਮੋਟੇ ਆਲੂ ਨਿਕਲੇ ਹੈਗੇ ਆ। ਤੇ ਮੇਰੇ 3 ਕਿੱਲੋ ਦੇ ਕਰੀਬ ਜਿਹੜੇ ਆਲੂ ਆ ਨਾ, ਦੋਨਾਂ ਬੂਟਿਆਂ ਦੇ ਥੱਲਿਓਂ ਨਿਕਲ ਆਏ ਆ। ਯਾਨੀ ਕਿ ਹਾਂ, 3 ਕਿੱਲੋ, 3.5 ਕਿੱਲੋ ਹੋ ਗਏ। ਤੇ ਮੈਂ ਦੇਖ ਲਓ ਕਿੰਨੇ ਪੈਸੇ ਬਚਾਏ। ਪਤਾ ਮੈਂ ਕਿੰਨੇ ਪੈਸੇ ਬਚਾਏ? 20 ਤੇ 20 40, 40 ਤੇ 50 ਰੁਪਏ ਮੈਂ ਬਚਾਏ, ਦੇਖ ਲਓ। ਤੇ ਜੇ ਆਪਾਂ ਲੇਡੀਜ਼ ਇਸ ਤਰ੍ਹਾਂ ਹਿੰਮਤ ਕਰੀਏ ਤਾਂ ਬਹੁਤ ਪੈਸੇ ਬਚ ਸਕਦੇ ਨੇ। ਤੇ ਲਓ ਜੀ, ਹੁਣ ਆਪਾਂ ਆਲੂਆਂ ਨੂੰ ਕਰ ਲਈਏ ਇੱਥੇ ਵਾਸ਼। ਵਾਸ਼ ਕਰਕੇ ਤੇ ਫਿਰ ਆਪਾਂ ਇਹਨਾਂ ਨੂੰ ਰੱਖਾਂਗੇ। ਤੇ ਤੁਸੀਂ ਸਾਰੇ ਜਾਣੇ ਸਬਜ਼ੀਆਂ ਜ਼ਰੂਰ ਘਰੇ ਲਾਇਆ ਕਰੋ, ਕਿਉਂਕਿ ਇੱਕ ਤਾਂ ਇਹਦੇ ਨਾਲ ਨਾ ਤੰਦਰੁਸਤ ਜਿਹੜੀ ਸਿਹਤ ਆ ਬਿਲਕੁਲ ਤੰਦਰੁਸਤ ਰਹਿੰਦੀ ਹੈਗੀ ਆ। ਮੈਂ ਤੁਹਾਨੂੰ ਦੱਸਾਂ ਕਿ ਮੈਨੂੰ ਹੋ ਗਿਆ ਆ 6-7 ਮਹੀਨੇ ਹੋ ਗਏ ਨੇ, ਮੇਰਾ ਜਮਾਂ BP ਜਿਹੜਾ ਹੈਗਾ ਨਾ ਬਿਲਕੁਲ ਨਹੀਂ ਘਟਿਆ ਹੈਗਾ। ਤੇ ਲਓ ਜੀ, ਇਹ ਆਪਾਂ ਮੇਥੀ ਜਿਹੜੀ ਹੈਗੀ ਆ ਇਸ ਨੂੰ ਵੀ ਹੁਣ ਕੱਟ ਕੇ ਤੇ ਸੁਕਾ ਲਾਂਗੇ। ਇੱਧਰ ਜਿਹੜੇ ਆਪਣੇ ਸ਼ਲਗਮ ਆ ਉਹ ਕਾਫੀ ਜ਼ਿਆਦਾ ਬਣ ਗਏ ਨੇ। ਤੇ ਹੁਣ ਜੀ ਆਪਾਂ ਇਸ ਦੇ ਵਿੱਚ ਪਾਵਾਂਗੇ ਜੀ ਅੱਲਣ। ਅੱਲਣ ਪਾ ਕੇ ਤੇ ਇਸ ਨੂੰ ਬਣਾ ਕੇ ਸਬਜ਼ੀ ਨੂੰ ਜੀ ਆਪਾਂ ਰੱਖ ਲਾਂਗੇ, ਕਿਉਂਕਿ ਇਹਦੇ ਵਿੱਚ ਵੀ ਅੱਲਣ ਆਪਾਂ ਮੱਕੀ ਦੇ ਆਟੇ ਦਾ ਜਾਂ ਕਣਕ ਦੇ ਆਟੇ ਦਾ, ਕਾਸੇ ਦਾ ਵੀ ਤੁਸੀਂ ਪਾ ਸਕਦੇ ਆ। ਤੇ ਬਟ ਆਪਾਂ ਪਾਵਾਂਗੇ ਜੀ ਮੱਕੀ ਦੇ ਆਟੇ ਦਾ ਅੱਲਣ, ਤੇ ਨਾਲ ਨਾਲ ਹੀ ਆਪਾਂ ਅੱਲਣ ਪਾਈ ਜਾਵਾਂਗੇ। ਵੈਸੇ ਤਾਂ ਕਈ ਤਾਂ ਘੋਲ ਕੇ ਪਾਉਂਦੇ ਆ ਤੇ ਮੈਂ ਘੋਲ ਕੇ ਨਹੀਂ ਪਾਉਂਦੀ ਹੈਗੀ, ਤੇ ਮੈਂ ਤਾਂ ਇਸ ਤਰ੍ਹਾਂ ਸੁੱਕਾ ਹੀ ਪਾਉਂਦੀ ਹਾਂ। ਤੇ ਫਿਰ ਮੈਂ ਹੌਲੀ ਹੌਲੀ ਘੋਟੀ ਜਾਂਦੀ ਹੁੰਦੀ ਹਾਂ। ਬਹੁਤ ਜ਼ਿਆਦਾ ਸਵਾਦਿਸ਼ਟ ਬਣਦੇ ਨੇ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ।
ਤੇ ਲਓ ਜੀ, ਆਪਾਂ ਮਾਰਦੇ ਪਏ ਜਲਦੀ ਜਲਦੀ ਘੋਟਾ। ਤੇ ਲਓ ਜੀ, ਹੋ ਗਈ 2 ਜਨਵਰੀ ਤੇ ਆਪਾਂ ਸੋਚਿਆ ਕਿ ਅੱਜ ਆਪਾਂ ਖਾਂਦੇ ਹੈਗੇ ਹਾਂ ਆਲੂ ਸਨੈਕਸ, ਪੋਟੈਟੋ ਸਨੈਕਸ। ਤੇ ਲਓ ਜੀ, ਆਪਾਂ ਜਿਹੜਾ ਤੇਲ ਆ ਉਹ ਦਿੱਤਾ ਕੜਾਹੀ ਗੈਸ ਦੇ ਉੱਪਰ ਰੱਖ। ਲਓ ਜੀ, ਤੇਲ ਰੱਖਤਾ ਆਪਾਂ ਗਰਮ ਐਂਡ ਬਣਾ ਕੇ ਖਾਓ ਪਕੌੜੇ। ਆਪਣੇ ਚੱਲਦੀ ਪਈ ਸੀ ਜੀ ਕਥਾ LCD ਦੇ ਵਿੱਚ, ਤੇ ਮੈਂ ਸੋਚਿਆ ਕਿ ਚਲੋ ਨਾਲ ਆਪਾਂ ਪਕੌੜੇ ਬਣਾ ਲੈਂਦੇ ਹੈਗੇ ਹਾਂ। ਤੇ ਟਾਈਮ ਹੈਗਾ ਜੀ 8:15 ਵਜੇ ਦਾ ਜੇ। ਤੇ ਲਓ ਜੀ, ਆਪਾਂ ਜਿਹੜਾ ਹੈਗਾ ਨਾ ਇਹਦੇ ਵਿੱਚ ਵੇਸਣ ਜਿਹੜਾ ਹੈਗਾ ਨਾ, ਆਪਾਂ ਬਿਲਕੁਲ ਥੋੜ੍ਹਾ ਜਿਹਾ ਹੀ ਵੇਸਣ ਪਾਉਣਾ ਹੈਗਾ ਆ, ਜ਼ਿਆਦਾ ਵੇਸਣ ਨਹੀਂ ਪਾਉਣਾ ਹੈਗਾ। ਤੇ ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਜੀਰਾ, ਵੇਸਣ ਪਾ ਕੇ ਫਿਰ ਪਾਵਾਂਗੇ ਜੀ ਆਪਾਂ ਲੂਣ ਆਪਣੇ ਸਵਾਦ ਦੇ ਅਨੁਸਾਰ, ਤੇ ਫਿਰ ਪਾਵਾਂਗੇ ਜੀ ਆਪਾਂ ਲਾਲ ਮਿਰਚਾਂ ਐਂਡ ਬਾਅਦ ਵਿੱਚ ਜੀ ਆਪਾਂ ਜਿਹੜਾ ਹੈਗੇ ਆ ਥੋੜ੍ਹੀ ਜਿਹੀ ਅਜਵਾਇਣ ਪਾ ਦਾਂਗੇ, ਕਿਉਂਕਿ ਅਜਵਾਇਣ ਦੇ ਨਾਲ ਜਿਹੜਾ ਹੈਗਾ ਉਹ ਕਰਾਰੇ ਬਣਦੇ ਨੇ ਪਕੌੜੇ ਤੇ ਇਹ ਬਹੁਤ ਜ਼ਿਆਦਾ ਸਵਾਦ ਬਣਦੇ ਨੇ। ਤੇ ਲਓ ਜੀ, ਹੁਣ ਜਿਹੜਾ ਆਪਾਂ ਸੁੱਕਾ ਮਸਾਲਾ ਹੈਗਾ ਸੀ, ਗਰਮ ਮਸਾਲਾ, ਉਸ ਨੂੰ ਵੀ ਥੋੜ੍ਹਾ ਹੱਥਾਂ ਦੇ ਨਾਲ ਕਰਕੇ ਰਗੜ ਕੇ ਤੇ ਵਿੱਚ ਪਾ ਦਾਂਗੇ। ਤੇ ਲਓ ਜੀ, ਵੇਖਿਓ ਤੁਸੀਂ, ਇਹ ਜਿਹੜੇ ਪਕੌੜੇ ਆ ਬਹੁਤ ਹੀ ਜ਼ਿਆਦਾ ਸਵਾਦ ਤੇ ਥੋੜ੍ਹੇ ਥੋੜ੍ਹੇ ਆਲੂਆਂ ਨੂੰ ਜਮਾਂ ਨਾ ਵੇਸਣ ਜਿਹੜਾ ਹੈਗਾ ਨਾ, ਨਾ ਮਾਤਰ ਹੀ ਲੱਗਣਾ ਚਾਹੀਦਾ ਹੈਗਾ, ਬਾਹਲਾ ਜ਼ਿਆਦਾ ਵੇਸਣ ਆਪਾਂ ਲਾਉਣਾ ਨਹੀਂ ਹੈਗਾ, ਬਿਲਕੁਲ ਥੋੜ੍ਹਾ ਜਿਹਾ ਬੇਸਣ ਲਾਉਣਾ ਹੈ, ਕਿਉਂਕਿ ਆਪਾਂ ਆਲੂ ਦੇ ਸਨੈਕਸ ਹੀ ਬਣਾ ਰਹੇ ਹਾਂ, ਤਾਂ ਕਰਕੇ ਆਪਾਂ ਜ਼ਿਆਦਾ ਜਿਹੜਾ ਹੈਗਾ ਵੇਸਣ ਉਹ ਨਹੀਂ ਪਾਉਣਾ ਹੈਗਾ ਵਿੱਚ। ਤੇ ਪਾਣੀ ਆਪਾਂ ਆਪਣੀ ਮਾਤਰਾ ਦੇ ਅਨੁਸਾਰ ਪਾਉਣਾ ਚਾਹੀਦਾ ਆ, ਕਿਉਂਕਿ ਜਦੋਂ ਆਪਾਂ ਜ਼ਿਆਦਾ ਪਾਣੀ ਪਾ ਦਿੰਦੇ ਹਾਂ ਪਕੌੜਿਆਂ ਦੇ ਵਿੱਚ, ਉਹ ਫਿਰ ਲੇਸ ਛੱਡ ਜਾਂਦੇ ਨੇ। ਤੇ ਇਸ ਤਰ੍ਹਾਂ ਦੇਖਿਓ, ਤੁਹਾਡੇ ਜਿਹੜੇ ਪਕੌੜੇ ਨੇ, ਜੇ ਤੁਸੀਂ ਘੱਟ ਵੇਸਣ ਤੇ ਘੱਟ ਪਾਣੀ ਪਾਓਗੇ ਹੈ ਨਾ, ਤੇ ਤੁਹਾਡੇ ਜਿਹੜੇ ਪਕੌੜੇ ਆ ਉਹ ਜਮਾਂ ਲੇਸ ਨਹੀਂ ਛੱਡਣਗੇ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਨਗੇ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਸਾਰੇ ਜਾਣੇ। ਤੇ ਲਓ ਜੀ, ਹੁਣ ਆਪਾਂ ਪਾ ਦਈਏ ਇਹਦੇ ਵਿੱਚ ਥੋੜ੍ਹਾ ਥੋੜ੍ਹਾ, ਮੈਂ ਨਾ ਗਰਮ ਪਾਣੀ ਲਿੱਤਾ ਸੀਗਾ ਤੇ ਆਪਣੀ ਮਾਤਰਾ ਦੇ ਅਨੁਸਾਰ ਆਪਾਂ ਰਲਾ ਦਾਂਗੇ ਇਸ ਨੂੰ। ਤੇ ਆਪਾਂ ਵਿੱਚ ਪਾਵਾਂਗੇ ਜੀ ਇਸ ਦੇ ਪਾਲਕ ਐਂਡ ਧਨੀਆ ਵੀ ਪਾਵਾਂਗੇ, ਇਸ ਨੂੰ ਰਲਾ ਕੇ ਫਿਰ ਪਾਵਾਂਗੇ ਆਪਾਂ, ਕਿਉਂਕਿ ਅਜੇ ਮੈਂ ਧਨੀਆ ਬਾਹਰੋਂ ਨਹੀਂ ਲੈ ਕੇ ਆਈ ਹੈਗੀ ਤੇ ਨਾ ਹੀ ਮੈਂ ਪਾਲਕ ਲੈ ਕੇ ਆਈ ਹੈਗੀ ਆ। ਤੇ ਮੈਂ ਸੋਚਿਆ ਜੇ ਚਲੋ ਆਪਾਂ ਨਾਲ ਦੀ ਨਾਲ ਲਿਆ ਕੇ ਤੇ ਫਿਰ ਆਪਾਂ ਪਾ ਦਾਂਗੇ। ਤੇ ਲਓ ਜੀ, ਆਪਾਂ ਇੱਥੇ ਪਾਲਕ ਐਂਡ ਧਨੀਆ ਵੀ ਦਿੱਤਾ ਪਾ। ਤੇ ਤੁਸੀਂ ਜੀ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਜੇ ਪਕੌੜੇ ਖਾਣੇ ਆ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਮੇਰੀ ਨੂੰ ਸ਼ੇਅਰ ਕਰ ਦਿਓ ਤੇ ਪਿਆਰੇ ਪਿਆਰੇ ਹੱਥਾਂ ਨਾਲ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਤੁਹਾਡਾ ਬਹੁਤ ਧੰਨਵਾਦ ਹੋਊਗਾ।
ਤੇ ਲਓ ਜੀ, ਹੁਣ ਤਾਂ ਮੈਂ ਨਾ, ਵੈਸੇ ਤੇ ਮੈਂ ਸੁਬਾਹ ਪਕੌੜੇ ਖਾ ਕੇ ਹਟੀ ਹਾਂ। ਅੱਜ ਹੈਗੀ 2 ਜਨਵਰੀ, 2 ਜਨਵਰੀ, ਤੇ ਮੈਂ ਪਕੌੜੇ ਖਾ ਕੇ ਹਟੀ ਹਾਂ ਸੁਬਾਹ ਸੁਬਾਹ। ਹੁਣ ਮੈਂ ਖਾ ਲਈਆਂ ਹੈਗੀਆਂ ਜੀ ਮੱਕੀ ਦੀ ਰੋਟੀ। ਤੇ ਪਹਿਲਾਂ ਮੈਂ ਸਵੇਰੇ ਸਵੇਰੇ ਨਾ, ਹੈ ਨਾ, ਅੱਜ ਤਾਂ ਮੈਂ ਲੂਣ ਵਾਲੀਆਂ ਚੀਜ਼ਾਂ ਖਾਂਦੀ ਪਈ ਹਾਂ ਸੁਬਾਹ ਦੀਆਂ। ਕੱਲ੍ਹ ਮੈਂ ਸਾਰੇ ਦਿਨ ਮਿੱਠਾ ਹੀ ਖਾਂਦੀ ਰਹੀ, ਅੱਜ ਮੈਂ ਸਾਰੇ ਦਿਨ ਨਾ ਲੂਣ ਵਾਲੀਆਂ ਚੀਜ਼ਾਂ ਹੀ ਖਾਈ ਜਾਂਦੀ ਸੁਬਾਹ ਦੀ, ਹੈ ਨਾ। ਵੈਸੇ ਤਾਂ ਮੈਂ ਵਿੱਚੋਂ ਜੇ, ਹੈ ਨਾ, ਮੈਂ ਕੱਚੀਆਂ ਗਾਜਰਾਂ ਵੀ ਖਾ ਕੇ ਆਈ ਹਾਂ ਅਤੇ ਕੱਚੀ ਗੋਭੀ ਵੀ ਖਾ ਕੇ ਆਈ ਹਾਂ। ਅਤੇ ਬਹੁਤ ਜੇ ਚਲੋ ਇਹ ਜਿਹਾ ਕਈ ਕਈ ਵਾਰ ਨਜ਼ਾਰਾ ਆਪਾਂ ਨੂੰ ਲੈਣਾ ਚਾਹੀਦਾ ਹੈਗਾ ਵਾ, ਹੈ ਨਾ। ਅਤੇ ਫਿਰ ਮੈਂ ਬਾਹਰ ਸਾਫ਼ ਸਫਾਈ ਕਰਦੀ ਸੀ ਕਿ ਚਲੋ ਮੇਰੀ ਐਨਰਜੀ ਵੇਸਟ ਹੋਈ ਸੀਗੀ ਥੋੜ੍ਹੀ ਜਿਹੀ, ਅਤੇ ਆਪਾਂ ਸੋਚਿਆ ਕਿ ਚਲੋ ਆਪਾਂ ਥੋੜ੍ਹੀਆਂ ਜਿਹੀ ਕੱਚੀਆਂ ਗਾਜਰਾਂ ਐਂਡ ਥੋੜ੍ਹੀ ਜਿਹੀ ਕੱਚੀ ਗੋਭੀ ਜਿਹੜੀ ਹੈਗੀ ਆ, ਉਸ ਨੂੰ ਫਰੈਸ਼ ਕਰਕੇ ਅਤੇ ਆਪਾਂ ਖਾ ਲੈਂਦੇ ਹੈਗੇ ਆ। ਫਰੈਸ਼ ਫਰੈਸ਼ ਸੀਗੀ, ਨਾਲੇ ਬਹੁਤ ਜ਼ਿਆਦਾ ਸਵਾਦ ਲੱਗੀ ਆਪਾਂ ਨੂੰ। ਅਤੇ ਕੁਛ ਆਪਾਂ ਜਿਹੜੀ ਹੈਗੀ ਆ ਉਹ ਸਟੋਰ ਕਰਕੇ ਰੱਖ ਲਈ ਆਪਣੀ ਗੋਭੀ, ਅਤੇ ਕੁਝ ਆਪਾਂ ਖਾ ਲਈ। ਅਤੇ ਲਓ ਜੀ, ਇੱਥੇ ਆਪਣੇ ਜਿਹੜੇ ਪਕੌੜੇ ਨੇ ਉਹ ਬਣਨੇ ਹੋ ਗਏ ਨੇ ਤਿਆਰ। ਅਤੇ ਲਓ ਜੀ, ਆਪਾਂ ਪਾ ਦਿੱਤੇ ਕੜਾਹੀ ਦੇ ਵਿੱਚ। ਅਤੇ ਜਿਹੜਾ ਮੇਰਾ ਕੈਮਰਾ ਸੀਗਾ ਨਾ, ਉਹ ਦੋ ਵਾਰੀ ਥੱਲੇ ਡਿੱਗ ਪਿਆ ਸੀਗਾ, ਕਿਉਂਕਿ ਥੱਲੇ ਨਹੀਂ, ਮੀਨ ਕਿ ਸਲੈਬ ਦੇ ਉੱਪਰ ਹੀ ਉਹਦਾ ਜਿਹੜਾ ਕੈਮਰਾ ਉਹ ਟੇਢਾ ਹੋ ਜਾਂਦਾ ਸੀਗਾ। ਅਤੇ ਮਿਲਦੇ ਆ ਸਾਡੇ ਨੈਕਸਟ ਵਲੌਗ ਨਾਲ। Bye bye, tata, take care.
ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਜਿਤ ਸਬਦੈ ਜਗ ਬਉਰਾ। ਆਨੰਦ ਦੇ ਵਿੱਚ ਵੀ ਮਹਾਰਾਜ ਨੇ ਬਖਸ਼ਿਸ਼ ਕੀਤੀ। ਉਸ ਬਾਅਦ ਆਪਾਂ ਨੂੰ ਹਰ ਜਨਮ ਹੋਰ ਜਨਮ ਜਦੋਂ ਮਰੇ ਇਨਸਾਨ ਨੂੰ ਜਾਈ ਸ਼ਬਦ ਦੀ ਕਮਾਈ ਕਰਨੀ, ਕਿਉਂਕਿ ਸ਼ਬਦ ਗੁਰੂ ਹੈ, ਸ਼ਬਦ ਪੀਰ ਹੈ।
Thanks for watching my video. ਫਿਰ ਕਿਵੇਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ, ਠੀਕ ਆ? ਅੰਗੂਠਾ ਨਹੀਂ ਘਸਣ ਲੱਗਾ ਤੁਹਾਡਾ।